ਸੌ ਪਰਸੈਂਟ ਸੱਚੀ ਗੱਲ ਦੱਸ ਰਹੇ ਹਾਂ। ਤੁਸੀਂ australia ਜਾਣਾ ਹੈ, ਤੁਹਾਡੇ ਸਾਢੇ ਪੰਜ ਬੈਂਡ ਨੇ, ਪਲੱਸ ਟੂ ਪਾਸ ਹੋ, ਜਾ ਸਕਦੇ ਹੋ। ਤੁਹਾਡੇ ਛੇ ਬੈਂਡ ਨੇ, ਪਲੱਸ ਟੂ ਪਾਸ ਹੋ, ਗ੍ਰੈਜੂਏਸ਼ਨ ਕੀਤੀ ਹੈ, ਡਿਪਲੋਮਾ ਕੀਤਾ, ਤੁਸੀਂ ਜਾ ਸਕਦੇ ਹੋ। ਤੁਸੀਂ ਡਿਪਲੋਮੇ ਦੇ ਵਿੱਚ ਵੀ visa ਹਾਸਲ ਕਰ ਸਕਦੇ ਹੋ, ਡਿਗਰੀ ਦੇ ਵਿੱਚ ਵੀ ਕਰ ਸਕਦੇ ਹੋ। ਤੁਸੀਂ ਨਵੇਂ ਫੰਡਾਂ ਦੇ ਨਾਲ ਵੀ visa ਲੈ ਸਕਦੇ ਹੋ, ਗੈਪ ਦੇ ਨਾਲ ਵੀ ਲੈ ਸਕਦੇ ਹੋ। ਤੁਸੀਂ ਡਿਪਲੋਮੇ 'ਚ ਦੋ ਸਾਲ ਦਾ visa ਲਓਗੇ, ਡਿਗਰੀ 'ਚ ਤਿੰਨ ਸਾਲ ਦਾ ਲਓਗੇ। visa ਦੋਨਾਂ ਦੇ ਵਿੱਚ ਲੱਗਦਾ ਹੈ। ਤੁਸੀਂ ਪਹਿਲਾਂ ਸਾਡੇ ਵੀਜ਼ੇ ਦੇਖੋ, ਪੇਰੈਂਟਸ ਨਾਲ ਗੱਲ ਕਰ ਲਓ, ਬੱਚੇ ਨਾਲ ਗੱਲ ਕਰ ਲਓ, ਤਸੱਲੀ ਕਰੋ ਆਪਣੀ, ਫਿਰ ਸਾਡੇ ਕੋਲੇ ਆਓ। ਗੈਪ ਦੇ ਨਾਲ, ਦੋ ਤਿੰਨ ਸਾਲ ਦੇ ਗੈਪ ਦੇ ਨਾਲ, ਨਵੇਂ ਫੰਡਾਂ ਦੇ ਨਾਲ ਜੇ ਤੁਸੀਂ ਪੈਕੇਜ ਕਰਨਾ ਜਾਂ ਸਟੈਪ ਬਾਏ ਸਟੈਪ ਕਰਨਾ, ਤਾਂ ਜੱਪ ਸਟੱਡੀ ਦੇ ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਵੀ ਸਕਦੇ ਹੋ ਤੇ ਅਪਲਾਈ ਵੀ ਕਰ ਸਕਦੇ ਹੋ। visa ਲੱਗੇਗਾ ਔਰ ਲੱਗ ਰਹੇ ਨੇ। ਸਤਿ ਸ਼੍ਰੀ ਅਕਾਲ।